ਹੋਇਆ ਕੁਛ ਨਹੀਂ ਜੀ, ਬੰਦਾ ਆਇਆ ਸੀ ਪਰਸੋਂ ਖਣੀ ਚੌਥੇ। ਉਹ ਆਇਆ ਬੰਦਾ, ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ। ਕਹਿੰਦਾ ਸਾਡੇ ਅੰਦਰ ਬੰਦਾ ਜੀ, ਉੱਠ ਕੇ ਦੇਖੋ। ਅਸੀਂ ਦੇਖਿਆ ਉੱਠ ਕੇ, ਉਹਦੇ ਬੰਦਾ ਵਿਹੜੇ 'ਚ ਖੜਾ ਸੀ। ਬੰਦਾ ਵਿਹੜੇ 'ਚ ਹੀ ਸੀਗਾ, ਚਿੱਟੀ ਸ਼ਰਟ ਪਾਈ ਸੀ ਉਹਦੇ ਤੇ ਆਇਆ ਸੀ, ਠੀਕ ਹੈ, ਆਇਆ ਸੀ ਬੰਦਾ ਭੱਜ ਗਿਆ।
ਇਧਰ ਦੇਖੋ।
ਉਹਨੇ ਬੰਦੇ ਸਿਰ 'ਚ ਵੀ ਡਾਂਗ ਮਾਰੀ ਹੈ ਤੇ ਬੰਦਾ ਇੱਧਰ ਨੂੰ ਭੱਜ ਲਿਆ।
ਹੋਰ ਰਾਤ ਕੀ ਹੋਇਆ?
ਰਾਤ ਕੋਈ ਗੱਲ ਨਹੀਂ ਹੋਈ, ਰਾਤ ਕੋਈ ਲੜਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਇਹਨਾਂ ਦਾ, ਕੁਛ ਵੀ ਨਹੀਂ ਹੋਇਆ।
ਕੀ ਘਟਨਾ ਵਾਪਰੀ?
ਸਾਨੂੰ ਤਾਂ ਪਤਾ ਤੜਕੇ ਲੱਗਿਆ ਜਦੋਂ ਮੈਂ ਉੱਠੀ ਹਾਂ, ਚਾਹ ਧਰਨ ਲੱਗੀ ਉਦੋਂ ਕਿ ਇਹ ਕਾਲੇ ਨੇ ਮਾਰ ਸਾਨੂੰ ਮਾਰਦਾ ਨਹੀਂ। ਮੈਂ ਤਾਂ ਕਿ ਬੇਹੋਸ਼ ਪਈ ਹੈ ਕਿਤੇ। ਮੈਂ ਕਿਹਾ ਮੈਂ ਆਂਟੀ ਨੂੰ ਬੁਲਾਉਣ ਗਈ ਹਾਂ ਇਹਨਾਂ ਨੂੰ, ਇਹਨਾਂ ਨੇ ਮੈਨੂੰ ਕਹਿੰਦੀ ਉਹਦੀ ਭੈਣ ਨੂੰ ਬੁਲਾ ਲਾ, ਫਿਰ ਮੈਂ ਇਹਨਾਂ ਨੂੰ ਬੁਲਾ ਲਿਆ ਬਸ। ਇਹ ਕਹਿੰਦੇ ਵੀ ਅਸੀਂ ਤਾਂ ਇੰਨੀ ਦੂਰ ਰਹਿੰਦੇ ਆ, ਸਾਨੂੰ ਇਹਨਾਂ ਕੋਲ ਇਹ ਵੀ ਰਹਿੰਦੇ ਆ, ਕਿਸੇ ਨੂੰ ਆਵਾਜ਼ ਤਾਂ ਸੁਣਦੀ ਹੈ, ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ।
ਪਤੀ ਨੇ ਕੁਹਾੜੀ ਦੇ ਨਾਲ ਵੱਢ ਸੁੱਟੀ ਆਪਣੀ ਪਤਨੀ, ਕਿਉਂਕਿ ਉਸ ਨੂੰ ਆਪਣੀ ਪਤਨੀ ਤੇ ਸ਼ੱਕ ਸੀ ਕਿ ਉਸ ਦੀ ਪਤਨੀ ਉਸ ਦੀ ਗੈਰ ਮੌਜੂਦਗੀ ਦੇ ਵਿੱਚ ਘਰ ਦੇ ਵਿੱਚ ਗੈਰ ਮਰਦ ਬੁਲਾਉਂਦੀ ਸੀ, ਜਿਸ ਕਰਕੇ ਉਸਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਪਤੀ ਪਤਨੀ ਦੇ ਵਿੱਚ ਅਕਸਰ ਸ਼ੱਕ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਇਸ ਤੋਂ ਪਹਿਲਾਂ ਵੀ ਦੋਵੇਂ ਜਾਣੇ ਇੱਕ ਦੂਸਰੇ ਦੇ ਖਿਲਾਫ ਥਾਣੇ ਗਏ ਸੀ, ਪਰ ਹੁਣ ਘਰ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਪਰ ਅੱਜ ਸਵੇਰੇ ਗੁਆਂਢੀਆਂ ਅਨੁਸਾਰ ਇਹਨਾਂ ਦੇ ਵਿੱਚ ਲੜਾਈ ਹੋਈ, ਜਿਸ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਪਤੀ ਨੇ ਆਪਣੀ ਪਤਨੀ ਦਾ ਕੁਲਹਾੜੀ ਮਾਰ ਕੇ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇਹਨਾਂ ਦੋਵਾਂ ਦੇ ਛੋਟੇ-ਛੋਟੇ ਦੋ ਬੱਚੇ ਵੀ ਨੇ, ਜਿਨ੍ਹਾਂ ਦੀ ਉਮਰ ਬਹੁਤ ਛੋਟੀ ਦੱਸੀ ਜਾ ਰਹੀ ਹੈ ਤੇ ਉਹਨਾਂ ਦੀ ਹੁਣ ਜ਼ਿੰਦਗੀ ਖਰਾਬ ਹੋ ਗਈ ਹੈ, ਕਿਉਂਕਿ ਉਹਨਾਂ ਦੇ ਡੈਡੀ ਨੇ ਉਹਨਾਂ ਦੀ ਮੰਮੀ ਦਾ ਕਤਲ ਕਰ ਦਿੱਤਾ ਹੈ।
ਹੋਏ ਤੁਹਾਡੇ?
ਸੀਮਾ ਜੀ।
ਹਾਂਜੀ, ਇਹ ਕੀ ਘਟਨਾ ਵਾਪਰੀ ਜੀ?
ਘਟਨਾ ਜੀ 4-5 ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕਲੇਸ਼ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਉਰਲੀਆਂ ਪਰਲੀਆਂ ਗੱਲਾਂ ਐ ਸੁਣਾਈ ਗਏ ਵੀ ਇੱਥੋਂ ਆਏ ਆ ਫਲਾਨਾ ਇਹਨਾਂ ਨੇ ਕਰ ਕਰਕੇ ਤੇ ਬਸ ਉਹਨਾਂ ਦੇ ਘਰ ਕਲੇਸ਼ ਪੈਂਦਾ ਸੀ। ਰਾਤ ਇਹ ਸਬਜ਼ੀ ਸੁਬਜੀ ਲੈ ਕੇ ਆਈਆਂ ਨੇ ਕਿਤੇ ਦੋਨੇ ਜਾ ਕੇ, ਤੇ
ਰਾਤ ਸਬਜ਼ੀ ਥੋੜੀ ਲੈ ਕੇ, ਦਵਾਈ ਲੈ ਕੇ ਆਈ ਹੈ।
ਇਹ ਪਤਾ ਨਹੀਂ ਸਬਜ਼ੀ ਲੈ ਕੇ ਆਏ ਦਵਾਈ ਲੈ ਕੇ ਆਏ ਨੇ। ਇਹਨਾਂ ਨੇ ਆ ਕੇ ਕਹਿੰਦੀ ਸੀਮਾ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ। ਮੇਰੀ ਭੈਣ ਕਹਿੰਦੀ, ਮੈਂ ਕਿਹਾ ਠੀਕ ਹੈ ਮੈਂ ਲੈ ਜੂੰ। ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਹੈ ਵੀ ਆ ਜਾ, ਬੇਹੋਸ਼ ਹੋਈ ਪਈ ਹੈ। ਇਹਨਾਂ ਨੇ ਐ ਨਹੀਂ ਦੱਸਿਆ ਵੀ ਉਹ ਹੋ ਗਿਆ
ਸਾਨੂੰ ਆਪ ਨੂੰ ਨਹੀਂ ਪਤਾ ਮੈਨੂੰ ਕੀ
ਕੀ ਹੋਇਆ ਹੈਗਾ?
ਹੈਂ
ਹੋਇਆ।
ਕੀ ਹੋਇਆ ਹੈਗਾ?
ਵੀ ਮੁੱਕ ਗਈ, ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ। ਕਹਿੰਦੇ ਸਭ ਮੈਨੂੰ ਕਹਿੰਦੀ ਬੇਹੋਸ਼ ਪਈ ਆ। ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ, ਮੈਂ ਚਾਹ ਛੱਡ ਕੇ ਉਹ ਵੀ ਭੱਜੇ ਮਗਰੀ।
ਚਾਹ ਤਾਂ ਪੀਤੀ ਵੀ ਨੀ, ਧਰੀ ਵੀ ਨਹੀਂ ਨਾ
ਮੈਂ ਕਿਹਾ ਜਾ ਕੇ ਦੇਖ ਤਾਂ ਲੈ ਜਾ
ਕੀ ਹੋਇਆ ਕੀ ਸੀ, ਕਿਉਂ ਮੁੱਕੀ?
ਵੀ ਕਿਸੇ ਬੰਦੇ ਨੂੰ ਸਾਦੀ ਹੈ ਜੀ ਇੱਥੇ ਘਰੇ।
ਇਹਦੇ ਬੰਦੇ ਨੇ ਫੜਿਆ ਬੰਦਾ ਤਾਂ, ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪ ਹੀ।
ਤੁਹਾਡੀ ਕੀ ਲੱਗਦੀ ਹੈ?
ਮੇਰੀ ਭੈਣ ਹੈ ਜੀ ਛੋਟੀ।
ਪੀਸੀਆਰ ਤੋਂ ਇਤਲਾਹ ਆਈ ਸੀ ਵੀ ਇੱਕ ਲੇਡੀ ਦਾ ਇੱਥੇ ਕੁਹਾੜੀ ਮਾਰ ਕੇ ਕਤਲ ਕਰਤਾ। ਇਤਲਾਹ ਮਿਲਣ ਸਾਰ ਤੁਰੰਤ ਮੌਕੇ ਤੇ ਆਏ ਆ। ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਰਡਰ ਹੋਇਆ ਹੋਇਆ ਹੈ ਤੇ ਇਹਦੀ ਵਾਰਸ ਦੇ ਜਿਹੜੇ ਹੈਗੇ ਨੇ ਪੇਕੇ, ਉੱਥੇ ਦਾ ਭਰਾ ਆ ਰਿਹਾ ਹੈ। ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਾਰਵਾਈ ਕਰ।